ਕੇਂਦਰ ਸਰਕਾਰ ਦੀਆਂ ਸਕੀਮਾਂ ਘਰ ਘਰ ਤੱਕ ਪਹੁੰਚਾਉਣ ਲਈ ਭਾਰਤ ਸੰਕਲਪ ਯਾਤਰਾ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਅੱਜ ਪਾਤੜਾਂ ਦੇ ਪੁਰਾਣੇ ਬੱਸ ਅੱਡੇ ਵਿਖੇ ਇੱਕ ਵਿਸ਼ਾਲ ਕੈਂਪ ਲਾਇਆ ਗਿਆ, ਜਿਸ ਵਿੱਚ ਕਿ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਉਹ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਲਾਹਾ ਲੈਣ। ਇਸ ਕੈਂਪ ਦੌਰਾਨ ਬੀਜੇਪੀ ਦੇ ਆਗੂ ਰਮੇਸ਼ ਕੁਮਾਰ ਕੁੱਕੂ, ਨਾਰਾਇਣ ਸਿੰਘ ਨਰਸੋਤ ਅਤੇ ਕਈ ਵੱਖ-ਵੱਖ ਹੋਰ ਸਰਕਾਰੀ ਅਧਿਕਾਰੀ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਕਿ ਦੱਸਿਆ ਕਿ ਭਾਰਤ ਵਿੱਚ ਪਲਾਸਟਿਕ ਮੁਕਤ ਭਾਰਤ ਬਣਾਉਣ ਅਤੇ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਉਹ ਹਰ ਘਰ ਤੱਕ ਪਹੁੰਚਾਉਣ ਲਈ ਉਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਸੀ। ਇਸ ਵਿੱਚ ਹਰ ਇੱਕ ਨੂੰ ਜਾਗਰੂਕ ਕੀਤਾ ਗਿਆ ਵੈਨ ਰਾਹੀਂ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਜੈ ਸ਼੍ਰੀ।
ਤੇ ਅੱਜ ਨਾਲ ਹੋਰ ਵੀ ਜੁੜੇ ਨੇ ਇੱਥੇ ਨਰਾਇਣ ਸਿੰਘ ਨਰਸੋਤ, ਜਿਹੜੇ ਕਿ ਬੀਜੇਪੀ ਦੇ ਸੀਨੀਅਰ ਆਗੂ ਵੀ ਹੈ ਔਰ ਹਲਕੇ ਦੇ ਵਿੱਚ ਕਾਫੀ ਇਹਨਾਂ ਦੀ ਚਾਰ ਚੁਫੇਰੇ ਭੱਜ ਦੌੜ ਵੀ ਕਾਫੀ ਰਹਿੰਦੀ ਹੈ। ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਜਿਹੜੇ ਸਰਕਾਰ ਵੱਲੋਂ, ਕੇਂਦਰ ਵੱਲੋਂ?
ਕੇਂਦਰ ਸਰਕਾਰ ਅੱਜ ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਦੀ ਗੱਡੀ ਚੱਲ ਰਹੀ ਹੈ। ਇਹ ਮੋਦੀ ਸਾਹਿਬ ਦੀ ਗਰੰਟੀ ਵਾ ਦੀ ਗੱਡੀ ਹੈ। ਇਹ ਹਰ ਜਿੰਨੀਆਂ ਵੀ ਯੋਜਨਾਵਾਂ ਸੈਂਟਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਨੇ, ਉਹ ਹਰ ਇੱਕ ਨਗਰ, ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਉਹ ਗੱਡੀ ਚੱਲ ਰਹੀ ਹੈ ਔਰ ਉਹਦੇ ਵਿੱਚ ਹਰ ਇੱਕ ਸਕੀਮ ਦੀਆਂ ਗਰੰਟੀ ਦੀਆਂ ਫਾਰਮ ਭਰਾਏ ਜਾ ਰਹੇ ਨੇ। ਅੱਜ ਉਹ ਇੱਥੇ ਪਾਤੜਾਂ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਤੇ ਉਹਨਾਂ ਦੀ ਸਾਰੇ ਟੀਮ ਵੱਲੋਂ ਇਹ ਇੱਥੇ ਆਯੋਜਨ ਕੀਤਾ ਗਿਆ ਸੀ, ਉਹਦੇ 'ਚ ਇਹ ਗੱਡੀ ਆਈ ਹੈ। ਅਸੀਂ ਇੱਥੇ ਸਾਰਾ ਕੰਮ ਕੀਤਾ। ਉਸ ਤੋਂ ਬਾਅਦ ਅੱਜ ਸ਼੍ਰੀ ਅਟਲ ਬਿਹਾਰੀ ਵਾਜਪਾਈ ਦਾ ਜਨਮ ਦਿਨ ਹੈ, ਅਸੀਂ ਉਹਨਾਂ ਨੂੰ ਵੀ ਅੱਜ ਵਧਾਈ ਦੇ ਕੇ ਫੁੱਲ ਸਮਰਪਿਤ ਕੀਤੇ ਨੇ। ਤੇ ਮੈਂ ਮੇਰੇ ਵੱਲੋਂ, ਮੇਰੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਹਲਕੇ ਦੇ ਸਾਰੇ ਮੇਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਸਾਰਿਆਂ ਨੂੰ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਸੱਦਾ ਦਿੰਦਾ ਵੀ ਜਿਹੜੀ ਮੋਦੀ ਸਰਕਾਰ ਦੀ ਵਿਕਸਿਤ ਭਾਰਤ ਸੰਕਲਪ ਯਾਤਰਾ ਦੀ ਗੱਡੀ ਹੈ, ਉਹਦਾ ਸਾਰੇ ਲਾਭ ਲਓ। ਜੈ ਸ਼੍ਰੀ ਰਾਮ।
ਜਿਵੇਂ ਕਿ ਦੱਸ ਰਹੇ ਸਨ ਕਿ ਅੱਜ ਜਿਸ ਤਰ੍ਹਾਂ ਬੀਜੇਪੀ ਵੱਲੋਂ ਜਿਹੜੇ ਵੀ ਕੋਈ ਵੀ ਸਕੀਮਾਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਅੱਗੇ ਲਿਆਉਣ ਵਾਸਤੇ ਔਰ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਕਾਫੀ ਜ਼ਿਆਦਾ ਜਿੰਨਾ ਵੀ ਇਹ ਲੋਕਾਂ ਨੂੰ ਦੱਸ ਰਹੇ ਵੀ ਕੇਂਦਰ ਦੀਆਂ ਸਕੀਮਾਂ ਦਾ ਲਾਹਾ ਲਓ ਔਰ ਜੋ ਵੀ ਹੈਗਾ ਇਹਦੇ ਵਿੱਚ ਵੱਧ ਚੜ੍ਹ ਕੇ ਭਾਗ ਲਓ। ਕਿਸ ਤਰ੍ਹਾਂ ਪਲਾਸਟਿਕ ਵਗੈਰਾ ਮੁਕਤ ਕਰਨ ਦੇ ਵੀ ਕਈ ਇਹਨਾਂ ਨੇ ਉਪਰਾਲੇ ਕੀਤੇ ਹਨ। ਅੱਗੇ ਅਸੀਂ ਕੁਝ ਨਗਰ ਕੌਂਸਲ ਦੇ ਪ੍ਰਧਾਨ ਨੇ ਤਾਂ ਹੋਰ ਵੀ ਜਿਹੜੇ ਕਿ ਕਾਰਜ ਸਾਧਕ ਅਫਸਰ ਪਹੁੰਚੇ ਨੇ, ਉਹਨਾਂ ਨੂੰ ਪੁੱਛਦੇ ਕਿਸ ਤਰ੍ਹਾਂ ਦੇ ਉਪਰਾਲੇ ਦਾ ਅੱਜ ਜਿਹੜਾ ਕੈਂਪ ਲਾਇਆ ਗਿਆ ਸੀਗਾ, ਇਹਦਾ ਕੀ ਲੋਕ ਲਾਹਾ ਲੈ ਰਹੇ ਨੇ।
ਵੱਲੋਂ ਕੁਝ ਸਕੀਮਾਂ ਇੱਥੇ ਚਲਾਈਆਂ ਜਾ ਰਹੀਆਂ। ਪੁੱਛਦੇ ਅਸੀਂ ਬੀਜੇਪੀ ਦੇ ਆਗੂ ਵੀ ਇੱਥੇ ਪਹੁੰਚੇ ਹੋਏ ਨੇ ਅੱਜ ਇਸ ਕੈਂਪ ਦੇ ਵਿੱਚ ਕਿਸ ਤਰ੍ਹਾਂ ਦਾ ਅੱਜ ਅ, ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ ਮੇਨ ਮਕਸਦ ਕੀ ਹੈ ਜਿਹੜਾ ਇਹ ਕੈਂਪ?
ਪੂਰੇ ਹਿੰਦੁਸਤਾਨ ਦੇ ਵਿੱਚ ਮਾਨਯੋਗ ਨਰਿੰਦਰ ਮੋਦੀ ਜੀ ਨੇ ਵਿਕਸਿਤ ਭਾਰਤ, ਸੰਗਠਨ ਭਾਰਤ, ਮਜ਼ਬੂਤ ਭਾਰਤ ਦੇ ਤਹਿਤ ਜੋ ਦੇਸ਼ ਦੇ ਵਿੱਚ ਕੇਂਦਰ ਦੀਆਂ ਸਕੀਮਾਂ ਤੋਂ ਜਿਹੜੇ ਕਿ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਮਹਿਲਾਵਾਂ ਵਾਸਤੇ, ਵਪਾਰੀਆਂ ਵਾਸਤੇ ਜੋ ਸਕੀਮਾਂ ਤੋਂ ਲੋਕ ਵਾਂਝੇ ਰਹਿ ਗਏ ਨੇ, ਉਹਦੇ ਤਹਿਤ ਪੂਰੇ ਦੇਸ਼ ਦੇ ਵਿੱਚ ਜਿਹੜੀ ਮੋਦੀ ਦੀ ਗਰੰਟੀ ਵਾਲੀ ਜਿਹੜੀ ਗੱਡੀਆਂ ਨੇ, ਵੈਨਾਂ ਨੇ, ਉਹ ਪੂਰੇ ਦੇਸ਼ ਦੇ ਵਿੱਚ ਰਵਾਨਾ ਕੀਤੀਆਂ ਹੋਈਆਂ ਨੇ। ਹਰ
ਸਰਕਾਰ ਦੀਆਂ ਸਕੀਮਾਂ ਦਾ ਹਰ ਇੱਕ ਅ, ਨੂੰ ਲਾਹਾ ਲੈਣ ਵਾਸਤੇ ਇੱਥੇ ਪ੍ਰੇਰਿਤ ਕੀਤਾ ਵੀ ਜਾ ਰਿਹਾ। ਅਸੀਂ ਪੁੱਛਦੇ ਨਗਰ ਕੌਂਸਲ ਦੇ ਜਿਹੜੇ ਕਿ ਸਾਧਕ ਅਫਸਰ ਨੇ ਅ, ਬਲਜਿੰਦਰ ਕੌਰ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਦਾ ਇਹ ਉਪਰਾਲਾ ਹੈ?
ਹਾਂਜੀ, ਇਹ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਜਿਹੜੀਆਂ ਭਾਰਤ ਸਰਕਾਰ ਦੀਆਂ ਸਕੀਮਾਂ ਆਪਣੀਆਂ ਵੱਖ-ਵੱਖ ਡਿਪਾਰਟਮੈਂਟਾਂ 'ਚ ਜਿਵੇਂ ਚੱਲ ਰਹੀਆਂ ਨੇਗੀਆਂ, ਉਹਦੇ ਸੰਬੰਧ 'ਚ ਸਾਡੀ ਉੱਪਰੋਂ ਮਤਲਬ ਕਿ ਸਾਡੇ ਉੱਚ ਅਧਿਕਾਰੀਆਂ ਵੱਲੋਂ ਸਾਰਿਆਂ ਦੀ ਹੀ ਡਿਊਟੀਆਂ ਲਗਾਈਆਂ ਗਈਆਂ ਸੀਗੀਆਂ ਵੱਖ-ਵੱਖ ਡਿਪਾਰਟਮੈਂਟਾਂ ਦੀਆਂ। ਜਿਵੇਂ ਫੂਡ ਸਪਲਾਈ ਮਹਿਕਮੇ ਨੇ ਜਿਹੜੇ ਉਹਨਾਂ ਨਾਲ ਰਿਲੇਟਡ ਸਕੀਮਾਂ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਲੋਕਾਂ ਨੂੰ। ਜਿਵੇਂ ਸਾਡੀ ਇੱਕ ਨਗਰ ਕੌਂਸਲ ਨਾਲ ਸੰਬੰਧਿਤ ਸਕੀਮਾਂ ਨੇ, ਸਾਡੇ ਇੰਪਲਾਈਜ਼ ਨੇ ਸਾਰੀ ਜਾਣਕਾਰੀ ਦਿੱਤੀ ਹੈ। ਇਸ ਤਰ੍ਹਾਂ ਹੀ ਜਿਵੇਂ ਹੈਲਥ ਡਿਪਾਰਟਮੈਂਟ ਦੀਆਂ ਸਕੀਮਾਂ ਨੇ, ਉਹਨਾਂ ਵੱਲੋਂ ਵੀ ਜਿਹੜੇ ਹੈਲਥ ਦੇ ਉਹ ਨਾਲ ਸਕੀਮਾਂ ਸੰਬੰਧਿਤ ਨੇ, ਉਹਨਾਂ ਦੀ ਸਾਰੀ ਜਾ ਅੱਜ ਜਾਣਕਾਰੀ ਦਿੱਤੀ ਹੈ। ਇਹ ਮਤਲਬ ਕਿ ਜਿਵੇਂ ਵੈਨ ਸਾਰੇ ਪਿੰਡ ਵੀ ਕਵਰ ਹੋ ਰਹੇ ਨੇ, ਜਿਵੇਂ ਸਾਰੇ ਸ਼ਹਿਰਾਂ 'ਚ ਵੀ ਜਾ ਰਹੀਆਂ ਨੇਗੀਆਂ, ਲੋਕਾਂ ਨੂੰ ਮਤਲਬ ਇੱਕ ਅਵੇਅਰਨੈਸ ਹੈ ਇੱਕ ਤਰ੍ਹਾਂ ਦੀ, ਜਿਹੜੀਆਂ ਵੀ ਭਾਰਤ ਸਰਕਾਰ ਦੀਆਂ ਸਕੀਮਾਂ ਨੇ ਉਹਦੇ ਵਾਸਤੇ ਅਵੇਅਰਨੈਸ ਹੈਗੀ। ਜਿਵੇਂ ਵਿਕਸਿਤ ਭਾਰਤ ਸੰਕਲਪ ਯਾਤਰਾ ਇਹ ਦੇ ਤੌਰ 'ਤੇ ਜਿਹੜੀ ਇਹ ਸਕੀਮ ਚੱਲ ਰਹੀ ਹੈ, ਇਹ ਸਾਰੇ ਹੀ ਮਤਲਬ ਕਿ ਸ਼ਹਿਰਾਂ 'ਚ ਵੀ ਪਿੰਡਾਂ 'ਚ ਵੀ ਜਾ ਰਹੀ ਹੈ ਅਤੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਸਾਰੀਆਂ ਜਿਹੜੀਆਂ ਭਾਰਤ ਸਰਕਾਰ ਦੀਆਂ ਸਕੀਮਾਂ ਨੇ ਅਵੇਅਰਨੈਸ ਹੀ ਕਰ ਰਹੇ।
ਜੀ, ਇਹਦੇ- ਇਹਦੇ ਵਿੱਚ ਮੈਡਮ ਅ, ਕਿਸ ਤਰ੍ਹਾਂ ਜਾਗਰੂਕ ਕੀਤਾ ਗਿਆ, ਜਿਵੇਂ ਕਿ ਪਲਾਸਟਿਕ ਮੁਕਤ ਵੀ ਕਰਨ ਵਾਸਤੇ ਕੁਝ ਲਿਫਾਫੇ ਵੀ ਦਿੱਤੇ ਗਏ ਨੇ?
ਹਾਂਜੀ ਹਾਂ, ਉਹ ਵੀ ਜਿਵੇਂ ਸਵੱਛ ਭਾਰਤ ਸਕੀਮ ਸਾਡੇ ਚੱਲ ਰਹੀ ਹੈ, ਪਲਾਸਟਿਕ ਰਹਿਤ ਮਤਲਬ ਆਪਣਾ ਸ਼ਹਿਰ ਹੋਊਗਾ ਤਾਂ ਆਪਣਾ ਬਹੁਤ ਵਧੀਆ ਇੱਕ ਤਰ੍ਹਾਂ ਦਾ ਸੁੰਦਰ ਸ਼ਹਿਰ ਬਣੂਗਾ। ਅਸੀਂ ਲੋਕਾਂ ਨੂੰ ਇਸ ਮਤਲਬ ਕਿ ਅੱਜ ਥੈਲੇ ਜਿਵੇਂ ਅਸੀਂ ਉਹ ਕਰਕੇ ਆਪਣੇ ਕੱਪੜੇ ਦੇ ਥੈਲੇ, ਜਿਵੇਂ ਆਪਾਂ ਪੁਰਾਣੇ ਸਮੇਂ 'ਚ ਆਪਾਂ ਤਾਂ ਆਪਣੇ ਘਰਾਂ 'ਚੋਂ ਥੈਲੇ ਲੈ ਕੇ ਜਾਂਦੇ ਸੀ, ਹੈ ਨਾ, ਕੋਈ ਸਬਜ਼ੀ ਲੈਣੀ ਸੀ, ਕੋਈ ਕੁਛ ਵੀ ਲੈਣ ਜਾਂਦੇ ਸੀ ਬਾਜ਼ਾਰ 'ਚੋਂ ਤਾਂ ਆਪਾਂ ਲੈ ਕੇ ਜਾਂਦੇ ਸੀ। ਅਸੀਂ ਅੱਜ ਉਹਦੇ ਸੰਬੰਧ 'ਚ ਵੀ ਇਹ ਸਵੱਛ ਭਾਰਤ ਦੇ ਤਹਿਤ ਜਿਹੜੇ ਨੇ ਆਪਣੇ ਇਹ ਥੈਲੇ ਕਾ ਛਪਵਾਏ ਸੀਗੇ ਜਿਹੜੇ, ਅਤੇ ਉਹਦੇ ਵਾਸਤੇ ਇੱਕ ਤਰ੍ਹਾਂ ਦੀ ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਵੀ ਉਹ ਜਦੋਂ ਵੀ ਆਪਣੇ ਕੋਈ ਮਾਰਕੀਟ ਜਾਂਦੇ ਨੇ ਤਾਂ ਉਹ ਇਹ ਥੈਲਾ ਨਾਲ ਲੈ ਕੇ ਜਾਣ ਸਬਜ਼ੀ ਲੈਣ ਵਾਸਤੇ। ਇਹ ਵੀ ਇੱਕ ਤਰ੍ਹਾਂ ਦੀ ਸਵੱਛ ਭਾਰਤ ਦੇ ਤਹਿਤ ਅਵੇਅਰਨੈਸ ਹੀ ਸੀਗੀ।
Thank you madam. ਇਸ ਨੇ ਜਿਸ ਤਰ੍ਹਾਂ ਦੱਸ ਰਿਹਾ ਕਿ ਅੱਜ ਇਹਦੇ ਵਿੱਚ ਕਾਫੀ ਜਾਗਰੂਕ ਕੀਤਾ ਹੈ, ਕਿਉਂਕਿ ਕੈਂਪ ਲਾਇਆ ਸੀਗਾ, ਇਹ ਕਾਫੀ ਲੰਮੇ ਸਮੇਂ ਤੋਂ ਕੈਂਪ ਅੱਜ ਸਾਰੀ ਦਿਹਾੜੀ ਦਾ ਚੱਲ ਰਿਹਾ ਹੈ। ਅਸੀਂ ਕੁਝ ਜਿਹੜੇ ਬੀਜੇਪੀ ਦੇ ਆਗੂ ਵੀ ਨੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਪੁੱਛਦੇ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੇਂਦਰ ਦੇ ਆ ਔਰ ਕਿਸ ਤਰ੍ਹਾਂ ਦਾ ਸਹਿਯੋਗ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਇਹ?
ਭਾਰਤ ਸਰਕਾਰ ਵੱਲੋਂ ਵਿਕਸਿਤ ਭਾਰਤ ਸੰਕਲਪ ਯਾਤਰਾ ਜਿਹੜੀ ਨਵੰਬਰ ਮਹੀਨੇ ਤੋਂ ਜਨਵਰੀ ਮਹੀਨੇ ਤੱਕ ਚੱਲਣੀ ਹੈ, ਉਹਦੇ ਵਿੱਚ ਹਰੇਕ ਪਿੰਡ ਤੱਕ, ਹਰੇਕ ਸ਼ਹਿਰ ਤੱਕ ਇਹ ਯਾਤਰਾ ਜਿਹੜੀ ਹੈ, ਜੋ ਲਾਭ ਸੈਂਟਰ ਸਰਕਾਰ, ਭਾਰਤ ਸਰਕਾਰ ਵੱਲੋਂ ਹਰੇਕ ਵਿਅਕਤੀ ਨੂੰ ਦੇਣ ਵਾਸਤੇ ਪ੍ਰੋਪਰ ਬਰੀਕੀ ਦੇ ਨਾਲ ਹਰੇਕ ਯੋਜਨਾ ਦਾ ਲਾਭ ਜਿਹੜਾ ਮਿਲ ਸਕੇ, ਉਹਦੇ ਸੰਬੰਧ 'ਚ ਕੈਂਪ ਲਗਾਏ ਜਾ ਰਹੇ ਨੇ। ਅੱਜ ਜਿਹੜਾ ਕੈਂਪ ਹੈ, ਨਗਰ ਕੌਂਸਲ ਪਾਤੜਾਂ ਵੱਲੋਂ ਭਾਰਤ ਸਰਕਾਰ ਦੇ ਆਦੇਸ਼ ਤੇ ਲਾਇਆ ਗਿਆ ਸੀ, ਜਿਸ 'ਚ ਮਾਨਯੋਗ ਈਓ ਸਾਹਿਬ, ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਰਣਵੀਰ ਸਿੰਘ ਜੀ, ਸਾਡੇ ਹਲਕੇ ਦੇ ਇੰਚਾਰਜ ਨਰਾਇਣ ਸਿੰਘ ਜੀ ਨਰਸੋਤ, ਸੰਨੀ ਗਰਗ ਠੋਲੂ ਜੀ, ਬਗੀਚਾ ਸਿੰਘ ਜੀ, ਸਾਡੀ ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਹੈ ਜਿਹੜੀ ਇਹ ਆਈ ਸੀਗੀ ਤੇ ਲੋਕਾਂ ਨੂੰ ਜਿਹੜਾ ਲਾਭ ਹੈ ਉਹ ਘਰ ਘਰ ਤੱਕ ਪਹੁੰਚੇ, ਉਹਦੀ ਜਿਹੜੀ ਯੋਜਨਾ ਮੋਦੀ ਮੋਦੀ ਸਾਹਿਬ ਦੀ, ਉਹ ਘਰ ਘਰ ਤੱਕ ਅਸੀਂ ਲੈ ਕੇ ਜਾਵਾਂਗੇ ਤਾਂ ਕਿ ਹਰ ਇੱਕ ਵਿਅਕਤੀ ਜਿਹੜਾ ਕੋਈ ਵਾਂਝਾ ਨਾ ਰਹਿ ਸਕੇ ਇਸ ਯੋਜਨਾ ਤੋਂ। ਇਸ ਯੋਜਨਾ ਨੂੰ ਜਨਵਰੀ ਤੱਕ ਜਿਹੜਾ ਹੈ ਲੈ ਕੇ ਜਾਣਾ ਹੈ। ਧੰਨਵਾਦ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਜਿਹੜੀ ਕਿ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚਦੀਆਂ, ਉਹਨਾਂ ਨੂੰ ਪਹੁੰਚਾਉਣ ਵਾਸਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ। ਇੱਕ ਵੈਨ ਚਲਾਈ ਗਈ ਆ ਜਿਸ ਦੇ ਵਿੱਚ ਇਹ ਸਾਰੇ ਕੁਝ ਦਰਸਾਇਆ ਗਿਆ, ਲੋਕਾਂ ਨੂੰ ਦੱਸਿਆ ਗਿਆ ਵੀ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਕਿਉਂਕਿ ਭਾਰਤ ਨੂੰ ਅੱਗੇ ਲਿਆਉਣ ਵਾਸਤੇ ਇੱਕ ਸਿੱਧ ਸਾਬਤ ਹੋਣਗੇ।